ਡਿਜ਼ੀਟਲ ਵਰਲਡ ਸ਼ੋਰੂਮ ਫਗਵਾੜਾ ਤੇ ਫਾਸਟਵੇ ਫਗਵਾੜਾ ਦੇ ਮਾਲਿਕ ਪ੍ਰਵੀਨ ਮਨਚੰਦਾ ਤੇ ਹੈਪੀ ਮੋਬਾਈਲ ਫਗਵਾੜਾ ਦੇ ਮਾਲਿਕ ਹੈਪੀ ਮਨਚੰਦਾ ਦੀ ਪੂਜਨੀਯ ਮਾਤਾ ਸ਼੍ਰੀਮਤੀ ਚਾਂਦ ਰਾਣੀ, ਜਿਨ੍ਹਾਂ ਦਾ ਬੀਤੇ ਦਿਨੀ ਦੇਹਾਂਤ ਹੋ ਗਿਆ ਸੀ, ਉਹਨਾਂ ਦੀ ਰਸਮ ਪਗੜੀ NYR prestige club, GT road Phagwara ਵਿਖੇ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼, ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ, ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਦਾਰ ਜੋਗਿੰਦਰ ਸਿੰਘ ਮਾਨ, ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਤੋਂ ਇਲਾਵਾ ਹੋਰਨਾਂ ਬੁਲਾਰਿਆਂ ਨੇ ਸ਼੍ਰੀਮਤੀ ਚਾਂਦ ਰਾਣੀ ਦੇ ਅਕਾਲ ਚਲਾਣੇ ਤੇ ਜਿੱਥੇ ਦੁਖੀ ਪਰਿਵਾਰ ਨਾਲ ਦੁੱਖ ਪ੍ਰਗਟ ਕੀਤਾ, ਉੱਥੇ ਹੀ ਉਹਨਾਂ ਕਿਹਾ ਕਿ ਸ਼੍ਰੀਮਤੀ ਚਾਂਦ ਰਾਣੀ ਦੇ ਅਕਾਲ ਚਲਾਣੇ ਤੋਂ ਬਾਅਦ ਮਨਚੰਦਾ ਪਰਿਵਾਰ ਨੂੰ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਉਹਨਾਂ ਕਿਹਾ ਕਿ ਮਾਪਿਆਂ ਦੀ ਸੇਵਾ ਹੀ ਸਭ ਤੋਂ ਉੱਤਮ ਸੇਵਾ ਹੈ ਤੇ ਇਹ ਸੇਵਾ ਮਨਚੰਦਾ ਪਰਿਵਾਰ ਨੂੰ ਕਰਨ ਦਾ ਮੌਕਾ ਮਿਲਿਆ ਹੈ। ਇਸ ਦੌਰਾਨ ਭਜਨ ਮੰਡਲੀ ਵੱਲੋਂ ਕੀਰਤਨ ਵੀ ਕੀਤਾ ਗਿਆ। ਉਪਰੰਤ ਪੰਡਤ ਜੀ ਵੱਲੋਂ ਕਥਾ ਕੀਤੀ ਗਈ।
तेरे नाम का सहारा जिसने भी ले लिया है, जिसने भी ले लिया है, तेरे नाम का सहारा, तुम हो गए उसी के, तुम हो गए उसी के, जो हो गया तुम्हारा, जिसने भी ले लिया है।
ਇਸ ਮੌਕੇ ਤੇ ਫਾਸਟਵੇ ਫਗਵਾੜਾ ਤੋਂ ਸਰਦਾਰ ਹਰਮਿੰਦਰ ਸਿੰਘ ਬਸਰਾ, ਮਲਕੀਆ ਸਿੰਘ ਰਗਬੋਤਰਾ, ਗੁਲਸ਼ਨ ਮਨਚੰਦਾ, ਰਜੇਸ਼ ਪਲਟਾ, ਵਿਪਨ ਸ਼ਰਮਾ, ਇੰਦਰਜੀਤ ਕਰਵਲ, ਸੰਜੂ ਚਹਿਲ, ਪ੍ਰਦੀਪ ਅਹੂਜਾ, ਕੁਲਵੰਤ ਰਾਏ ਪੱਬੀ, ਮਧੂਭੂਸ਼ਣ ਕਾਲੀਆ, ਤੇਜਸਵੀ ਭਾਰਦਵਾਜ, ਵਿਨੋਦ ਬਰਮਾਨੀ, ਸਾਬਕਾ ਮੇਅਰ ਅਰੁਣ ਖੋਸਲਾ, ਗੁਰਦੀਪ ਕੰਗ, ਪੱਤਰਕਾਰ ਵਿਕਰਮ ਜਲੋਟਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀਆਂ ਅਤੇ ਫਾਸਟਵੇ ਫਗਵਾੜਾ ਦੇ ਸਮੂਹ ਆਪਰੇਟਰਾਂ ਨੇ ਪਹੁੰਚ ਕੇ ਸ਼੍ਰੀਮਤੀ ਚਾਂਦ ਰਾਣੀ ਨੂੰ ਭਾਵਭਿੰਨੀਆਂ ਸ਼ਰਧਾਂਜਲੀਆਂ ਭੇਂਟ ਕਰਦਿਆਂ ਪ੍ਰਵੀਨ ਮਨਚੰਦਾ ਤੇ ਹੈਪੀ ਮਨਚੰਦਾ ਨਾਲ ਦੁੱਖ ਪ੍ਰਗਟ ਕੀਤਾ।
ਸਤਿਕਾਰਯੋਗ ਚਾਂਦ ਰਾਣੀ ਮਨਚੰਦਾ ਜੀ ਦੀ ਅੰਤਿਮ ਅਰਦਾਸ ਸ਼ਰਧਾਂਜਲੀ ਸਭਾ ਸ਼ਾਮਲ ਹੋਣ ਲਈ ਆਏ ਹਾਂ। ਦੁਨੀਆ ਜੋ ਵੀ ਆਉਂਦਾ, ਉਹਨੇ ਜਾਣਾ ਵੀ ਹੈ, ਜੋ ਆਇਆ ਸੋ ਸਭ ਕੋ ਆਈ ਵਾਰੀ, ਹਰ ਕੋਈ ਆਪਣੀ ਵਾਰੀ ਨਾਲ ਜਾਣਾ ਹੈ। ਮਰਨ ਲਿਖਾਏ ਮੰਡਲ ਮਹਿ ਆਏ, ਮਰਨ ਦਾ ਦਿਨ ਪਹਿਲਾਂ ਕਹਿੰਦੇ ਲਿਖਿਆ ਜਾਂਦਾ, ਫਿਰ ਵਿਅਕਤੀ ਦੁਨੀਆ 'ਚ ਆਉਂਦਾ ਹੈ। ਹਰ ਵਿਅਕਤੀ ਪਿੱਛੇ ਆਪਣੀ ਛਾਪ ਛੱਡ ਕੇ ਜਾਂਦਾ ਹੈ। ਚੰਗਾ ਹੈ, ਮਾੜਾ ਹੈ, ਕਿਸ ਤਰ੍ਹਾਂ ਵਿਚਰਿਆ, ਕਿਸ ਤਰ੍ਹਾਂ ਲੋਕਾਂ 'ਚ ਰਿਹਾ। ਇਹ ਮਨਚੰਦਾ ਪਰਿਵਾਰ ਇੱਕ ਪ੍ਰਤਿਸ਼ਠਾ ਵਾਲਾ ਪਰਿਵਾਰ, ਜਿਹਨੇ ਬਹੁਤ ਸਮਾਜ 'ਚ ਨਾਮ ਹੈ, ਲੋਕਾਂ ਦੀ ਬੜੀ ਸੇਵਾ ਕੀਤੀ ਹੈ, ਮਿਲਾਪੜੇ ਨੇ, ਮਿਲਣਸਾਰ ਨੇ, ਸੇਵਾ ਦਾ ਕੰਮ ਕਰਦੇ ਨੇ, ਚੰਗਾ ਬਿਜ਼ਨਸਮੈਨ ਹੈ, ਬਹੁਤ ਵੱਡਾ ਨਾਮ ਹੈ। ਇਹ ਮਾਤਾ ਜੀ ਦੀ ਆਸ਼ੀਰਵਾਦ ਨਾਲ ਹੀ ਸਾਰਾ ਕੁਝ ਮਿਲਦਾ ਹੈ। ਮਾਂ ਦਾ ਪਿਆਰ ਸਭ ਤੋਂ ਵੱਡਾ ਪਿਆਰ ਗਿਣਿਆ ਜਾਂਦਾ ਹੈ। ਔਰ ਜਿਵੇਂ ਕਹਿ ਰਹੇ ਸੀ ਕਿ ਸਵਰਗ ਦੀ ਜਿਹੜੀ ਕਲਪਨਾ ਵੀ ਪਰਮਾਤਮਾ ਨੇ ਮਾਂ ਦੇ ਚਰਨਾਂ 'ਚ ਪ੍ਰਾਪਤ ਕੀਤੀ। ਮਾਂ ਵਰਗਾ ਘਣਛਾਵਾਂ ਬੂਟਾ ਕਿਤੇ ਨਜ਼ਰ ਨਾ ਆਵੇ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਸਵਰਗ ਦਾ ਜਿਹੜਾ ਕਲਪਨਾ ਹੈ, ਪਰਮਾਤਮਾ ਮਾਂ ਦੇ ਪਿਆਰ ਦੇ ਨਾਲ ਤੁਲਨਾ ਕੀਤੀ ਗਈ ਹੈ। ਦੁਨੀਆ 'ਚ ਆਉਣਾ ਜਾਣਾ ਵੀ ਹੈ ਔਰ ਪਿੱਛੇ ਹਰ ਬੰਦਾ ਆਪਣੀ ਯਾਦ ਛੱਡ ਕੇ ਜਾਂਦਾ। ਲੋਕੀ ਲੰਬੇ ਸਮੇਂ 'ਚ ਉਹਨਾਂ ਨੂੰ ਯਾਦ ਕਰਦੇ ਨੇ ਜਿਹੜੇ ਸਮਾਜ ਲਈ ਕੁਛ ਕਰਦੇ ਨੇ। ਆਪਣੇ ਆਪ ਲਈ ਕਰੋੜਾਂਪਤੀ, ਅਰਬਾਂਪਤੀ ਬਣ ਜਾਵੇ, ਉਹਦੀ ਬਹੁਤੀ ਮਹੱਤਤਾ ਨਹੀਂ। ਜਿਹੜਾ ਲੋਕਾਂ ਲਈ ਕੰਮ ਕਰਦਾ, ਲੋਕਾਂ ਦੀ ਸੇਵਾ ਕਰਦਾ, ਔਰ ਇਹ ਪਰਿਵਾਰ ਲੋਕਾਂ ਦੀ ਸੇਵਾ ਕਰਨ ਵਾਲਾ ਪਰਿਵਾਰ ਹੈ। ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਕਰੇ।
ਅੰਤਿਮ ਅਰਦਾਸ ਵਿੱਚ ਇੱਥੇ ਜੋ ਬੈਠੇ ਹਾਂ, ਜੋ ਕੁਝ ਦਿਨ ਪਹਿਲਾਂ ਸਦੀਵੀ ਵਿਛੋੜਾ ਦੇ ਗਏ, ਔਰ ਉਹਨਾਂ ਦੇ ਇਸ ਸਦੀਵੀ ਵਿਛੋੜੇ ਦੇ ਨਾਲ ਉਹਨਾਂ ਦੇ ਬੱਚੇ ਪ੍ਰਵੀਨ ਮਚੰਦਾ ਜੀ, ਹੈਪੀ ਮਚੰਦਾ ਜੀ ਅਤੇ ਸਾਰੇ ਪਰਿਵਾਰ, ਉਹਨਾਂ ਦੇ ਰਿਸ਼ਤੇਦਾਰ, ਸਗੇ ਸੰਬੰਧੀ ਸਾਰਿਆਂ ਨੂੰ ਜਿਹੜਾ ਹੈਗਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਇਸ ਸੰਸਾਰ ਵਿੱਚੋਂ ਸਾਰਿਆਂ ਨੇ ਚਲੇ ਜਾਣਾ, ਆਪਾਂ ਵੀ ਚਲੇ ਜਾਣਾ। ਜਿਵੇਂ ਜਿਵੇਂ ਗੁਰੂ ਮਹਾਰਾਜ ਨੇ, ਪਰਮਾਤਮਾ ਨੇ ਸਾਨੂੰ ਸਵਾਸਾਂ ਦੀ ਪੂੰਜੀ ਬਖਸ਼ੀ ਹੈ, ਉਨੀ ਭੋਗ ਕੇ ਅਸੀਂ ਸੰਸਾਰ ਵਿੱਚੋਂ ਜਾਂਦੇ ਹਾਂ। ਪਰ ਜਿਸ ਤਰ੍ਹਾਂ ਕਿ ਇਹ ਪਰਿਵਾਰ ਭਾਗਾਂ ਵਾਲਾ ਹੈ ਕਿ ਇਹਨਾਂ ਨੂੰ ਬਹੁਤ ਲੰਬੇ ਸਮੇਂ ਤੱਕ, ਲਗਭਗ 85 ਸਾਲ ਦੀ ਉਹਨਾਂ ਦੀ ਉਮਰ ਸੀ, ਉਹਨਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ। ਕਿਉਂਕਿ ਕਈ ਪਰਿਵਾਰ ਇਹੋ ਜਿਹੇ ਵੀ ਹੁੰਦੇ ਹੈਗੇ ਨੇ, ਅਭਾਗੇ ਹੁੰਦੇ ਨੇ, ਜਿਨ੍ਹਾਂ ਦੇ ਮਾਤਾ ਪਿਤਾ ਛੋਟੀ ਉਮਰ ਚਲੇ ਜਾਂਦੇ ਨੇ, ਪਰ ਉਹ ਆਪਣੇ ਮਾਤਾ ਪਿਤਾ ਦੀ ਸੇਵਾ ਨਹੀਂ ਕਰ ਪਾਉਂਦੇ। ਔਰ ਇਹ ਮਾਤਾ ਪਿਤਾ ਦੀ ਸੇਵਾ ਦਾ ਫਲ ਹੈਗਾ ਕਿ ਇਸ ਪਰਿਵਾਰ ਦਾ।